ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਬਣਾਵਾਂਗੇ ਦੇਸੀ ਘਿਓ ਦੀ ਪੰਜੀਰੀ। ਇਹ ਸਰਦੀਆਂ ਵਿੱਚ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਪੰਜੀਰੀ ਬਣਾਉਣ ਲਈ ਮੈਂ ਜੋ ਜੋ ਸਮਾਨ ਅਸੀਂ ਲਿਆ, ਬਦਾਮ, ਅਖਰੋਟ, ਕਾਜੂ, ਮਗਜ਼, ਅਲਸੀ, ਇਹ ਅੱਧ ਪਾ ਅਲਸੀ ਹੈ, ਕਿਲੋ ਬੂਰਾ, 1 ਕਿਲੋ ਦੇਸੀ ਘੀ ਲਿਆ ਆਪਾਂ ਨੇ, ਵੇਰਕਾ ਦਾ ਦੇਸੀ ਘੀ ਲਿਆ। ਤੇ ਹੁਣ ਆਪਾਂ ਆਪਣੇ ਮੇਵੇ ਆ, ਇਹਨਾਂ ਨੂੰ ਥੋੜਾ ਜਿਹਾ ਘੀ ਪਾ ਕੇ ਰੋਸਟ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਮਿਕਸੀ ਵਿੱਚ ਇਹਨੂੰ ਪੀਸ ਲਾਂਗੇ। ਕਾਜੂਆਂ ਨੂੰ ਥੋੜਾ ਜਿਹਾ ਰੋਸਟ ਕਰਾਂਗੇ, ਜ਼ਿਆਦਾ ਕਾਲਾ ਨਹੀਂ ਕਰਨਾ, ਬਸ ਥੋੜਾ ਜਿਹਾ ਇਹਨੂੰ ਭੁੰਨਣਾ। ਕਾਜੂ, ਬਦਾਮ, ਇਹ ਸਾਰੀਆਂ ਚੀਜ਼ਾਂ ਨੂੰ ਇਕੱਠਾ ਹੀ ਰੋਸਟ ਕਰ ਲਾਂਗੇ। 1 ਮਿੰਟ ਲਈ ਸਿਰਫ ਆਪਾਂ ਇਹਨੂੰ ਇਹਦਾ ਕਲਰ ਚੇਂਜ ਹੋਣ ਤੱਕ ਇਹਨੂੰ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ ਹੈਗਾ। ਹੁਣ ਆਪਾਂ ਅਲਸੀ ਨੂੰ ਬਿਨਾਂ ਘੀ ਤੋਂ ਭੁੰਨਾਂਗੇ। ਅਲਸੀ ਹੈ, ਇਹ ਭੁੰਨ ਹੋ ਰਹੀ ਹੈ, ਇਹ ਥੋੜਾ ਥੋੜਾ ਇਹਦੇ ਚੋਂ ਕਰੈਕ ਦੀ ਆਵਾਜ਼ ਆਉਣ ਲੱਗ ਗਈ। ਬਸ ਥੋੜਾ ਜਿਹਾ ਆਪਾਂ ਸੇਕ ਹੀ ਲਵਾਉਣਾ ਇਹਨੂੰ। ਆਪਾਂ 1 ਕਿਲੋ ਤੋਂ ਥੋੜਾ ਜਿਹਾ ਜ਼ਿਆਦਾ ਆਟਾ ਲਿਆ, ਕਣਕ ਦਾ ਆਟਾ ਲਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲਿਆ। ਕੜਾਹੀ ਲਵਾਂਗੇ, ਕੜਾਹੀ ਨੂੰ ਗੈਸ ਤੇ ਧਰ ਕੇ ਉਹਦੇ ਵਿੱਚ ਪਾਵਾਂਗੇ ਦੇਸੀ ਘੀ। ਦੇਸੀ 1 ਕਿਲੋ ਦੇਸੀ ਘੀ ਹੈ। 1 ਕਿਲੋ ਦੇ ਵਿੱਚੋਂ ਵੀ ਕਿੰਨਾ, ਮਤਲਬ ਕੀ ਇਹਦਾ ਮੇਜਰਮੈਂਟ ਹੁੰਦਾ?
ਕਿਲੋ ਆਟਾ, ਕਿਲੋ ਚੀਨੀ।
1 ਕਿਲੋ ਘੀ ਦੇ ਵਿੱਚ 1 ਕਿਲੋ ਹੀ ਆਟਾ ਪੈਂਦਾ, 1 ਕਿਲੋ ਹੀ ਚੀਨੀ ਪੈਂਦੀ ਹੈ।
ਬਾਕੀ ਸਮਾਨ ਜਿਹੜਾ ਤੁਸੀਂ ਪਾਉਣਾ,
ਜੋ ਮੇਵੇ ਵਗੈਰਾ ਉਹ ਥੋੜਾ ਆਪਣੀ ਚੁਆਇਸ ਦੇ ਅਕੋਰਡਿੰਗ ਜਿਹੜੇ ਤੁਹਾਨੂੰ ਪਸੰਦ ਕਰਦੇ ਆ ਤੁਸੀਂ। ਅਸੀਂ ਇਹਦੇ ਵਿੱਚ ਦਵਾਈਆਂ ਨਹੀਂ ਪਾ ਰਹੇ, ਸਿੰਪਲ ਮੇਵੇ ਪਾ ਰਹੇ ਹਾਂ। ਦਵਾਈਆਂ ਨਹੀਂ ਪਾ ਰਹੇ ਕਿਉਂਕਿ ਸਾਡੇ ਘਰਾਂ ਦਵਾਈਆਂ ਵਾਲੀ ਉਹ ਕਹਿੰਦੇ ਕੌੜੀ ਲੱਗਦੀ ਆ, ਉਹ ਖਾਂਦੇ ਨਹੀਂ ਹੈ। ਤੇ ਘੀ ਆਪਣਾ ਮੈਲਟ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਆਟਾ ਮਿਕਸ ਕਰਾਂਗੇ। ਬਰਾਊਨ ਹੋਣ ਤੱਕ ਇਹਨੂੰ ਭੁੰਨਾਂਗੇ, ਲਗਾਤਾਰ ਹਿਲਾਉਂਦੇ ਰਹਿਣਾ। ਜੇ ਹਿਲਾਣਾ ਬੰਦ ਕਰਤਾ ਤਾਂ ਇਹ ਆਟਾ ਜਿਹੜਾ ਇਹ ਜਲ ਜਾਊਗਾ, ਇਸ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਣਾ। ਆਪਾਂ ਸਾਰੇ ਮੇਵੇ ਦੇ ਵਿੱਚ ਪਾ ਕੇ ਹੁਣ ਚੰਗੀ ਤਰ੍ਹਾਂ ਇਹਨੂੰ ਪੀਸ ਦਾਂਗੇ। ਪੂਰਾ ਪਾਊਡਰ ਨਹੀਂ ਬਣਾਉਣਾ ਹੈਗਾ, ਥੋੜਾ ਦਰਦਰਾ ਆਪਾਂ ਇਹਨੂੰ ਪੀਸਾਂਗੇ। ਡਰਾਈ ਫਰੂਟ ਨੂੰ ਆਪਾਂ ਨੇ ਦਰਦਰਾ ਪੀਸ ਲਿਆ, ਆਪਦਾ ਬਿਲਕੁਲ ਪੇਸਟ ਨਹੀਂ ਬਣਾਉਣਾ ਇਹਦਾ। ਅਲਸੀ ਨੂੰ ਆਪਾਂ ਨੇ ਬਿਲਕੁਲ ਇਹਦਾ ਪਾਊਡਰ ਬਣਾਉਣਾ, ਦਰਦਰੀ ਨਹੀਂ ਪੀਸਣੀ, ਬਿਲਕੁਲ ਇਹਦਾ ਪਾਊਡਰ ਬਣਾਉਣਾ।
ਅਲਸੀ ਨੂੰ ਆਪਾਂ ਨੇ ਪੀਸ ਲਿਆ। ਹੁਣ ਆਪਾਂ ਅਲਸੀ ਹੈ ਜਿਹੜੀ, ਇਹਨੂੰ ਥੋੜੀ ਦੇਰ ਘੀ ਔਰ ਆਟੇ ਦੇ ਨਾਲ ਭੁੰਨਾਂਗੇ। ਆਟਾ ਆਪਣਾ ਵੈਸੇ ਬਿਲਕੁਲ ਭੁੰਨ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਅਲਸੀ ਭੁੰਨ ਦਾਂਗੇ ਤਾਂ ਜੋ ਜਿਹੜਾ ਅਲਸੀ ਦਾ ਕੱਚਾਪਨ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਆਟੇ ਦੇ ਵਿੱਚ ਐਦਾਂ ਹੀ ਭੁੰਨਣਾ ਅਲਸੀ ਨੂੰ, ਵੀ ਜਿਹੜਾ ਇਹਦਾ ਕੱਚਾਪਨ ਹੈ, ਥੋੜਾ ਕੜਵਾਪਨ ਹੁੰਦਾ, ਉਹ ਨਿਕਲ ਜਾਏਗਾ। 3-4 ਮਿੰਟ ਤੱਕ ਆਪਾਂ ਅਲਸੀ ਨੂੰ ਆਟੇ ਔਰ ਘਿਓ ਦੇ ਵਿੱਚ ਭੁੰਨਾਂਗੇ। ਹੁਣ ਆਪਾਂ ਇਹਦੇ ਵਿੱਚ ਮਗਜ਼ ਮਿਲਾ ਦਾਂਗੇ। ਡਰਾਈ ਫਰੂਟਸ ਆ ਜਿਹੜੇ ਆਪਾਂ ਨੇ ਪਾਊਡਰ ਬਣਾਇਆ ਸੀਗਾ, ਉਹ ਪਾ ਦਾਂਗੇ। ਆਪਾਂ ਦਾਖਾਂ ਵੀ ਇਹਦੇ ਵਿੱਚ ਮਿਕਸ ਕਰ ਦਾਂਗੇ।
ਆਪਾਂ ਇਹਦੇ ਵਿੱਚ ਬੂਰਾ ਮਿਲਾ ਕੇ ਉਹਨੂੰ ਚੰਗੀ ਤਰ੍ਹਾਂ ਆਟੇ ਦੇ ਨਾਲ ਮਿਕਸ ਕਰਾਂਗੇ।
ਪੰਜੀਰੀ ਆਪਣੀ ਬਣ ਕੇ ਤਿਆਰ ਹੈ ਜੀ। ਸਰਦੀ ਵਿੱਚ ਇਹ ਸਿਹਤ ਲਈ ਬਹੁਤ ਹੀ ਵਧੀਆ ਹੈ। ਤੇ ਤੁਸੀਂ ਬੂਰੇ ਦੀ ਜਗ੍ਹਾ ਸ਼ੱਕਰ ਵੀ ਪਾ ਸਕਦੇ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ। Thank you for watching.